ਇਹ ਜਿਹੜੇ ਹਥਿਆਰ ਸੀਗੇ, ਫਰਦਰ ਜੋ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਹਥਿਆਰ ਨੇ, ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ। ਪੁਲਿਸ ਆਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ। ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ, ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟੋਰਸ਼ਨ ਵਾਸਤੇ ਵੀ, ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ, ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ, because ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ, ਉਹਨੂੰ ਟਾਰਗੇਟ ਵੀ ਕਰਦੇ ਆ। ਇਸ ਤੋਂ ਇਲਾਵਾ ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ, ਪੁਲਿਸ ਸਟੇਸ਼ਨ ਤੇ ਅਟੈਕਸ ਜਿਹੜੇ ਹੈਗੇ ਆ, ਉਹ ਵੀ ਹੋਏ ਨੇ। ਇਹ ਜਿਹੜੇ ਹਥਿਆਰ ਸੀਗੇ, ਫਰਦਰ ਜੋ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਹਥਿਆਰ ਨੇ, ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ। ਟਾਰਗੇਟ ਕਿਲਿੰਗ ਵਾਸਤੇ ਇਹਨਾਂ ਨੇ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ। ਇਸ ਤੋਂ ਇਲਾਵਾ ਪੁਲਿਸ ਆਫੀਸ਼ੀਅਲਸ ਇਹਨਾਂ ਦੇ ਟਾਰਗੇਟ ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ, ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ, ਉਹਨਾਂ ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟੋਰਸ਼ਨ ਵਾਸਤੇ ਵੀ, ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ, ਪ੍ਰਾਈਵੇਟ ਬੰਦੇ ਜਿਹੜੇ ਐਕਸਟੋਰਸ਼ਨ ਜਿਨ੍ਹਾਂ ਤੋਂ ਇਹ ਡਿਮਾਂਡ ਕਰਦੇ ਨੇ, ਪੈਸੇ ਡਿਮਾਂਡ ਕਰਦੇ ਨੇ ਥਰੂ ਐਕਸਟੋਰਸ਼ਨ, ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ, ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ।
ਸਰ, ਜਿਹੜਾ ਹਰਵਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ 'ਚ, ਇਹ ਵੀ ਇਹਨਾਂ ਦਾ ਹਿੱਸਾ ਸੀ ਜਾਂ ਉਹ ਵੱਖਰਾ ਹੈ?
ਦੇਖੋ ਜੀ, ਉਹ ਵੱਖਰਾ ਹੈ। ਉਹ ਵੱਖਰਾ ਇੱਕ ਸਾਡਾ ਇਨਫੋਰਮੇਸ਼ਨ ਬੇਸ ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ। ਉਹਦੇ ਵਿੱਚ ਫੋਰਚੂਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੌਂਦ ਬਰਾਮਦ ਹੋਏ ਸਨ। ਫਰਦਰ ਜਿਹੜੀ ਇੰਟਰੋਗੇਸ਼ਨ ਹੈ, ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ, ਕਿਉਂਕਿ ਮੌਕੇ ਤੇ ਕੋਈ ਮਿਲਿਆ ਨਹੀਂ ਸੀ, ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ, ਇਹਨੂੰ ਫੜਿਆ ਗਿਆ ਹੈ। ਹੁਣ ਫਰਦਰ ਜਿਹੜੀ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਇੰਟਰੋਗੇਸ਼ਨ 'ਚ ਕੀ ਆਂਦਾ ਹੈ, ਉਹ ਅੱਗੇ ਜਲਦੀ ਖੁਲਾਸਾ ਹੋਏਗਾ।
ਸਰ, ਦਿੱਲੀ ਕੀ ਕਰਨ ਗਏ ਸੀ ਸਰ?
ਬੇਸਿਕਲੀ ਜੀ, he is into criminal activities. Delhi ਤੋਂ ਇਹਨਾਂ ਨੇ ਇੱਕ ਫੋਰਚੂਨਰ ਗੱਡੀ ਜਿਹੜੀ ਹੈ, ਉਹ ਚੋਰੀ ਕੀਤੀ ਹੈ, ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ PS ਮੋਰੇ ਜਿਹੜਾ ਹੈਗਾ, ਉੱਥੇ ਇਹ ਦਰਜ ਵੀ ਹੋਇਆ ਹੈ। ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ।
ਸਰ, ਜਿਹੜੇ ਜੀਵਨ ਗੈਂਗ ਦੇ ਤੁਸੀਂ ਗੁਰਗੇ ਫੜੇ ਨੇ, ਤੁਸੀਂ ਕਹਿੰਦੇ ਪੁਲਿਸ ਆਫੀਸ਼ੀਅਲ ਵੀ ਨਿਸ਼ਾਨੇ ਤੇ ਨੇ, ਕੋਈ ਪਤਾ ਨਾਮ ਕਿਹੜੇ ਕਿਹੜੇ?
ਦੇਖੋ ਜੀ, ਉਹ ਹਜੇ ਅਸੀਂ ਉਹ ਡਿਊ ਟੂ ਕਿਉਂਕਿ ਇਹ ਆਪਰੇਸ਼ਨਲੀ ਇਹ ਵਾਜਬ ਨਹੀਂ ਹੈ ਦੱਸਣਾ, ਕਿਉਂਕਿ ਇੰਟਰੋਗੇਸ਼ਨ 'ਚ ਆਇਆ ਹੈ, ਕਈ ਥ੍ਰੈਟਸ ਵੀ ਹੈ, because ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ, ਉਹਨੂੰ ਇਹ ਟਾਰਗੇਟ ਵੀ ਕਰਦੇ ਆ। ਇਸ ਤੋਂ ਇਲਾਵਾ ਐਕਸਟੋਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ, ਉਹਦੇ ਵਿੱਚ ਵੀ ਜਿਹੜੇ ਇਹ ਹਥਿਆਰ ਨੇ ਉਹ ਵਰਤੇ ਜਾਂਦੇ ਆ। ਇਸ ਤੋਂ ਇਲਾਵਾ ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ, ਪੁਲਿਸ ਸਟੇਸ਼ਨਸ ਤੇ ਅਟੈਕਸ ਜਿਹੜੇ ਹੈਗੇ ਆ, ਉਹ ਵੀ ਹੋਏ ਨੇ। ਸੋ ਉਹ ਸਾਰਾ ਜਿਹੜਾ ਅਸਲਾ, ਐਮੂਨੀਸ਼ਨ ਜਿਹੜਾ ਆ ਰਿਹਾ, ਥਰੂ ਡਰੋਨਸ ਆ ਰਿਹਾ ਹੈ, ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਰਪਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਇਸ ਤਰੀਕੇ ਦਾ ਹੈ, ਉਹਨੂੰ ਰਿਕਵਰ ਕੀਤਾ ਜਾਵੇ।
ਸਰ, ਕਾਰਨ ਕੀ ਹੈ? ਸਰ, ਕਾਰਨ ਕੀ ਹੈ ਕਿ ਇਹ ਲਗਾਤਾਰ ਹੁਣ ਪੁਲਿਸ ਦੇ ਪਿੱਛੇ ਪੈ ਗਏ ਹੈ?
ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ।
ਨਹੀਂ, ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਤਾਂ ਓਬਵੀਅਸ ਜਿਹੀ ਗੱਲ ਹੈ, ਪੁਲਿਸ ਆਫੀਸ਼ੀਅਲਸ ਇਹਨਾਂ ਦਾ ਟਾਰਗੇਟ ਹੋ ਜਾਂਦੇ।
ਪਰ ਇਹਨਾਂ ਨੇ ਕਿਹਾ ਸੀ ਵੀ ਜੀਪ ਫੌਜੀ ਨੇ ਧੱਕੇ ਕੀਤੇ ਸਾਡੇ ਨਾਲ ਤੇ ਅਸੀਂ ਧੱਕੇ ਦਾ ਜਵਾਬ ਗੋਲੀ ਦਾ ਜਵਾਬ ਬੰਬ ਨਾਲ ਦੇਵਾਂਗੇ।
ਸਰ,
ਇਹੋ ਜਿਹੀਆਂ ਇਹਨਾਂ ਦੀ ਪੋਸਟਾਂ ਵਾਇਰਲ ਹੋਈਆਂ ਨੇ ਪਿੱਛੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟਾਂ ਜਿਹੜੀਆਂ ਵਾਇਰਲ ਹੋਈਆਂ ਨੇ, ਉਹਨਾਂ ਦੀ ਕੋਈ ਅਥੈਂਟਿਸਿਟੀ ਨਹੀਂ ਹੈ। ਸੈਕੰਡਲੀ ਗੱਲ ਇਹ ਹੈ ਕਿ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ। ਜੋ ਵੀ ਕਾਰਵਾਈ ਹੋਈ ਹੈ, ਕਾਨੂੰਨ ਅਨੁਸਾਰ ਹੋਈ ਹੈ।
ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਕਿਹਾ ਗਿਆ ਸੀ ਉਹਦੀ ਭੈਣ ਨੂੰ ਤੇ ਉਹਦੀ ਮਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਕਾਫੀ ਇੰਟਰੋਗੇਸ਼ਨ ਕੀਤਾ ਗਿਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਕਾਮਨਲੀ ਪੁੱਛਗਿੱਛ ਹੁੰਦੀ ਹੈ, ਉਸ ਤਰੀਕੇ ਨਾਲ।
ਪਰ ਅੱਜ ਹੀ ਉਹ ਜੇਲ੍ਹ 'ਚ ਨੇ, ਮਾਂ ਵੀ ਤੇ ਭੈਣ ਵੀ।
ਨਹੀਂ, ਜੇਲ੍ਹ 'ਚ ਹੈ, ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ।
ਪਰ ਉਹ ਜਦੋਂ ਅਟੈਕ ਹੋਇਆ ਸੀ, ਉਸ ਤੋਂ ਬਾਅਦ ਚੁੱਕਿਆ ਉਹਨਾਂ ਨੂੰ,
ਸਰ, ਹਰਵਿੰਦਰ ਦੇ।
ਨਹੀਂ, ਪੁੱਛਗਿੱਛ ਦੇਖੋ ਜੀ, ਕਈ
ਜਦੋਂ ਅਜਨਾਲੇ ਦੇ ਵਿੱਚ ਜਿਹੜਾ
ਜਦੋਂ ਅਜਨਾਲੇ ਆਰਡੀਐਕਸ ਲੱਗਾ ਜੀ, ਉਸ ਤੋਂ
ਚੀਜ਼ਾਂ
ਆਰਡੀਐਕਸ।
ਬਾਅਦ।
ਦੇਖੋ ਜੀ, ਸਭ ਜਿਹੜੇ ਸਾਡਾ ਉਹ ਕੇਸ ਹੈ, ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ, ਉਹਦੇ 'ਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਵ ਹੋਏ ਨੇ। ਅਕੋਰਡਿੰਗ ਟੂ ਅਸੀਂ ਜੋ ਲਾ ਹੈ, ਅਸੀਂ ਐਕਸ਼ਨ ਲਿਆ ਹੈ। ਕਿਸੇ ਨਾਲ ਕੋਈ ਧੱਕੇ ਦੀ ਕੋਈ ਗੱਲ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਹੈ, ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ। ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ, ਟੈਕਨੀਕਲੀ ਹਿਊਮਨ ਇੰਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਦੀ ਨਿਸ਼ਾਨਦੇਹੀ ਹੁੰਦੀ ਹੈ, ਅਸੀਂ ਉਹਨਾਂ ਨੂੰ ਬੁਲਾਉਂਦੇ ਆ। ਜਿੱਥੇ ਜਿਹਦਾ ਕੋਈ ਕਸੂਰ ਐਸਟੈਬਲਿਸ਼ ਹੁੰਦਾ ਹੈ, ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਹੈ।